ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਚਾਹਲ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਹੈ, ਅੱਜ ਅੱਜ ਫੇਰ ਪਹੁੰਚੇ ਆ। ਵੀਰ ਨੇ ਚਾਰ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਚੋਂ ਇੱਕ ਤਾਜੀ ਸੂਈ ਤੇ ਇੱਕ ਤੋਕੜ ਤੇ ਇੱਕ ਗੱਭਣ ਦਿਖਾਉਣੀ ਆ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਸ ਠੀਕ ਠਾਕ ਭਾਜੀ।
ਤੇ ਕਿੰਨੀਆਂ ਅੱਜ?
ਅੱਜ ਆਪਣੇ ਹੈਗੀਆਂ ਨੇ ਭਾਜੀ ਚਾਰ।
ਠੀਕ ਆ।
ਹਾਂਜੀ।
ਤੇ ਐਡਰੈਸ ਦੱਸ ਦਿਓ ਜੀ।
ਪਿੰਡ ਚਾਹਲ ਕਲਾਂ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ। ਫੋਨ ਨੰਬਰ ਜੇ ਸਤੱਤਰ ਦਾ ਇਕਹੱਤਰ ਚੁਰਾਨਵੇਂ ਪਝੱਤਰ ਜੀ।
ਠੀਕ ਹੈ। ਨਾਮ ਦੱਸ ਦਿਓ ਜੀ।
ਨਾਂ ਪ੍ਰਿਤਪਾਲ ਸਿੰਘ ਜੀ।
ਤੇ ਪਹਿਲਾ ਮਾਲ ਵੇਚ ਗਏ ਸਾਰੇ?
ਉਹ ਤੇ ਭਾਜੀ ਉਸੇ ਵੇਲੇ ਵੇਚ ਗਿਆ, ਛੇ ਪਾਈਆਂ, ਛੇ ਦੀਆਂ ਛੇ ਵੇਚ ਗਈਆਂ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਤੋਕੜ ਤੋਂ ਹੀ ਕਰੀਏ ਹਨਾ?
ਸ਼ੁਰੂਆਤ ਆ ਭਾਜੀ ਤੋਕੜ ਜੇ ਗਾਂ ਤੇ ਤਿੰਨ ਥਣੀ ਜੇ।
ਹਾਂਜੀ। ਅੱਛਾ, ਤਿੰਨ ਥਣੀ।
ਤਿੰਨ ਥਣ ਵਾ ਤੇ ਬਾਕੀ ਥਣ ਵਿਖਾਓ ਕੀ ਚੀਜ਼ ਲੱਗਾ ਪਰਲੇ ਥਣ ਦੀ ਦੇ ਲੈ, ਅਗਲੇ ਬੰਨੇ ਦੀ ਪਰਲੇ ਦੀ।
ਆਹ ਵੇਖੋ ਜੀ, ਥਣ ਬਾਕੀ ਸੋਹਣਾ ਲੱਗਾ ਹਨਾ।
ਹਾਂਜੀ, ਬਾਕੀ ਐ ਗਾਡਰ ਵਰਗੇ ਥਣ ਵਾ ਭਾਜੀ।
ਤਿੱਲੜ ਆ, ਅਗਲੇ ਥਣ ਦੀ ਤਿੱਲੜ ਆ ਜੀ ਇਹ।
ਤਿੱਲੜ ਤਿੱਲੜ ਭਾਜੀ, ਲੇਵੇ ਦੀ ਬੜੀ ਸਾਫ ਆ, ਠੰਡੀ ਧੀਰੀ ਆ, ਬਾਕੀ ਕੋਈ ਚੱਕਰ ਨਹੀਂ।
ਠੀਕ ਹੈ, ਥਣ ਚੜਿਆ ਅਗਲਾ ਹਨਾ, ਜਰਸੀ ਆ।
ਜਰਸੀ ਜਾਂਦੀ। ਹਾਂਜੀ ਹਾਂਜੀ।
ਖੋਲ ਲਓ ਇਹਨੂੰ ਵੀਰ ਜੀ। ਦੁੱਧ ਕਿੰਨਾ ਨਾਲੇ ਦੱਸ ਦਿਓ।
ਦੁੱਧ ਇਹਦੇ ਲਈ ਸੱਤ ਕਿਲੋ ਭਾਜੀ, ਸੱਤ ਕਿਲੋ ਦੁੱਧ ਜੇ ਤੇ ਆਹ ਬਾਰਾਂ ਤਰੀਕ ਦਾ ਟੀਕਾ ਲੱਗਾ ਜੀ ਡਬਲ ਇਹਨੂੰ।
ਸੱਤ ਕਿਲੋ ਦੁੱਧ। ਠੀਕ ਹੈ ਜੀ।
ਆਪਣਾ ਉਸ ਹਿਸਾਬ ਨਾਲ ਕੋਈ ਵੇਖ ਲੈ ਮੇਰਾ ਭਰਾ।
ਬਾਕੀ ਸੋਹਣੀ ਆ, ਕਾਇਮ ਆ, ਲਿੱਸੀ ਨਹੀਂ ਕੀ ਕਿਸੇ ਬੰਨੇ ਵੀ। ਆਹ ਵੇਖੋ ਥਣ ਬਾਕੀ ਸੋਹਣੇ ਆ, ਤਿੰਨ ਥਣ। ਅਗਲੇ ਥਣ ਦੀ ਪਿੱਛੋਂ ਦੇਖੀਏ ਤਾਂ ਸੱਜੇ ਬੰਨੇ ਦਾ ਅਗਲਾ ਥਣ ਤਿੱਲੜ ਆ ਜੀ। ਤੇ ਦੁੱਧ ਹੁਣ ਕਿੰਨਾ?
ਦੁੱਧ ਇਹਦੇ ਕੋਲ ਪੱਕਾ ਸੱਤ ਕਿਲੋ ਭਾਜੀ, ਸੱਤ ਕਿਲੋ ਪੱਕਾ ਦੁੱਧ ਵਾ।
ਸੱਤ ਕਿਲੋ।
ਤੇ ਇਹ ਆਹ ਬਾਰਾਂ ਤਰੀਕ ਜਿਹੜੀ ਆ ਨਾ, ਇਹ ਤੇ ਘਰ ਵਾਲਿਆਂ ਦੱਸਿਆ ਵੀ ਬਣੀ, ਚੱਲ ਆਪਾਂ ਵੀ ਦੱਸ ਦਿੰਦੇ ਉਸ ਹਿਸਾਬ ਨਾਲ, ਤੇ ਕਿਸੇ ਵੇਲੇ ਨਿਕਲ ਵੀ ਆਉਂਦੀਆਂ ਵਾ ਕਈ।
ਜੀ ਜੀ ਜੀ। ਹਾਂਜੀ।
ਤੇ ਸੱਤ ਕਿਲੋ ਦੁੱਧ ਜੇ ਇਹਦੇ ਕੋਲ, ਤਿੰਨ ਥਣੀ ਜੇ ਭਾਜੀ।
ਮੁੱਲ
ਥਣ ਇਹਦਾ ਵੇਖੋ ਕੀ ਚੀਜ਼ ਲੱਗਾ ਕੱਲਾ ਕੱਲਾ ਇੱਧਰ ਮਾੜਾ ਕਿਤੇ ਐ ਚਵਾਈ ਭਾਜੀ ਇੱਕ ਨੰਬਰ ਦੀ ਆ, ਰੱਸੀ ਪਾਈ ਦੀ ਭਾਜੀ।
ਨਾ ਥਣ ਸੋਹਣੇ ਲੱਗੇ, ਬਾਕੀ ਤਿੰਨ ਥਣ ਸੋਹਣੇ ਆ ਜੀ। ਆਹ ਵੇਖੋ, ਤੇ ਰੱਸੀ ਪਾ ਕੇ ਚਵਾਈ ਕਰਦੇ ਵੀਰ ਜੀ। ਠੀਕ ਹੈ ਜੀ।
ਹਾਂਜੀ, ਹਿਲਦੀ ਹੁਲਦੀ ਨਹੀਂ, ਬਹੁਤੀ ਠੰਡੀ ਆ।
ਜੀ।
ਜਰਸੀ ਜਾਂਦੀ, ਕੰਨ ਵੇਖੋ ਭਾਜੀ ਇੰਨਾ ਇੰਨਾ ਕੰਨ ਆ।
ਹਾਂਜੀ।
ਹਾਂਜੀ।
ਤੇ ਮੁੱਲ ਦੱਸੀਏ ਵੀਰ ਜੀ ਇਹਦਾ।
ਮੁੱਲ ਇਹਦਾ ਭਾਵੇਂ ਆਪਾਂ ਸੋਲਾਂ ਕਰ ਲਈਏ, ਭਾਵੇਂ ਪੰਦਰਾਂ ਕਰ ਲਈਏ ਭਾਜੀ, ਚੌਦਾਂ ਹਜ਼ਾਰ ਦੀ ਦੇ ਦਈਏ।
ਛੋੜ ਕਿੰਨੀ ਕਰੋਗੇ?
ਪੰਜ ਸੌ ਰੁਪਇਆ ਕਰ ਦਾਂਗੇ, ਸਾਢੇ ਤੇਰਾਂ ਦੇ ਦਈਏ ਭਾਜੀ, ਜਾਇਜ਼ ਆ ਬਿਲਕੁਲ।
ਬਾਰਾਂ ਦੀ ਕਰਦੇ ਪਰਾਂ, ਬਾਰਾਂ ਦੀ
ਕਿੰਨੇ ਦੀ ਭਾਜੀ? ਚਲੋ ਦੇ ਦਾਂਗੇ ਭਾਈ, ਛੋਟ ਹੀ ਕਰਨੀ ਜੇ ਮੇਰਾ ਭਰਾ ਕੋਈ ਕਸਾਈ ਨਾ ਕਰੇ।
ਜਾਣ ਦੇ ਜੀ।
ਚੰਗੀ ਆ ਭਾਜੀ ਦੁੱਧ ਦੇ ਹਿਸਾਬ ਨਾਲ, ਬਾਕੀ ਹੈਗੀ ਜਾਤ ਕਾਤ ਵਾਲੀ ਆ ਭਾਜੀ, ਸੋਹਣੀ ਆ, ਚੰਗੀ ਆ, ਜਿੰਨੀ ਵੀ ਹੈਗੀ ਭਾਜੀ ਸਾਫ ਸੁਥਰੀ ਆ ਤੇ ਬਣੀ ਵੀ ਹੈਗੀ, ਨਿਕਲ ਆਵੇ ਕਿਸੇ ਦੇ ਕਰਮਾਂ ਨੂੰ।
ਸੋਹਣੀ ਆ ਬਾਕੀ, ਥਣ ਥੁਣ ਚੰਗਾ ਜੀ। ਜੀ ਜੀ ਜੀ। ਤੇ ਅੱਗੇ ਸੂਈ ਆ ਗਈ ਹਨਾ,
ਅੱਗੇ ਸੂਈ ਵੱਛੀ, ਮੂੰਹੋਂ ਚਾਰ ਦੰਦ ਤੇ ਮਗਰ ਵੀ ਵੱਛੀ ਜੇ ਭਾਜੀ, ਚੈੱਕ ਕਰਾ ਲਓ।
ਵੱਛੀ ਮਗਰ ਆ ਵੇਖੋ ਜੀ, ਤੇ ਸੋਹਣੀ ਆ ਜੀ ਇਹ ਵੀ।
ਹਾਂਜੀ।
ਕਿੰਨਾ ਹੀ ਦੁੱਧ ਇਹਦੇ ਕੋਲ?
ਇਹਦੇ ਥੱਲੇ ਭਾਜੀ ਦੁੱਧ ਪੱਕਾ ਜਿਹੜਾ ਨਾ ਬੱਚੇ ਬੱਚੇ ਤੋਂ ਪਾ ਕੇ ਨੌ ਕਿਲੋ। ਥੋੜੀ ਜਿਹੀ ਵੇਖੋ ਨਿੱਗਰ ਲੇਵੇ ਦੀ ਆ, ਇੱਧਰ ਵੇਖੋ ਭਾਜੀ, ਪੂਰਾ ਐ ਠੋਸ ਰੱਖਦੀ ਆ ਲੇਵਾ, ਪੱਕੇ ਲੇਵੇ ਦੀ ਆ ਕਿ ਜਿਹਨੂੰ ਕਹਿ ਦਿੰਦੇ।
ਹਾਂਜੀ ਹਾਂਜੀ ਹਾਂਜੀ। ਆ ਲੇਵਾ ਸੋਹਣਾ। ਜੀ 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 ਜੀ, ਸਿੰਗ ਵੀ ਹੈਗੇ ਆ ਬਾਕੀ ਹਨਾ।
ਸਿੰਘ ਚੱਪਾ ਚੱਪਾ ਹੈਗੇ ਜੇ, ਪਹਿਲਾਂ ਨੂੰ ਵੱਛੀ ਸੂਈ ਜੇ ਤੇ ਉਹ ਮਗਰ ਵੀ ਵੱਛੀ ਜੇ।
ਠੀਕ ਹੈ ਜੀ।
ਦਸਾਂ ਬਾਰਾਂ ਦਿਨਾਂ ਦਾ ਸੂਆ ਹੈਗਾ ਭਾਜੀ।
ਤੋਰੋ ਵੀਰ ਜੀ ਇਹਨੂੰ ਵੀ। ਆ ਵੇਖੋ, ਕਰੋ ਚੈੱਕ। ਚਵਾਈ ਵੀਰ ਜੀ ਰੱਸੀ ਪਾ ਕਰਦੇ।
ਰੱਸੀ ਪਾ ਕੇ ਭਾਜੀ ਚਵਾਈ, ਠੰਡੀ ਬੜੀ ਆ ਭਾਜੀ।
ਠੀਕ ਹੈ ਜੀ। ਥਣ ਸੋਹਣੇ ਲੱਗੇ ਆ ਬਾਕੀ, ਫਿਕਸ ਆਰਡਰ ਵਾਲੀ ਆ।
ਸਿੰਘ ਦੇ ਐਵੇਂ ਇੰਨੇ ਨਹੀਂ ਆ ਭਾਜੀ, ਉਂਗਲ ਉਂਗਲ ਹੀ ਆ ਸਿੰਘ ਦੇ, ਸਿੰਘ ਦੇ ਨਿੱਕੇ ਨਿੱਕੇ ਹੀ।
ਜੀ ਜੀ ਜੀ। ਹਾਂਜੀ ਹਾਂਜੀ। ਬਾਕੀ ਥਣ ਵੀ ਸੋਹਣਾ ਲੱਗਾ ਜੀ ਇਹਦਾ। ਵੱਛੀ ਮਗਰ ਆ। ਦੁੱਧ ਭਾਈ ਕਿੰਨਾ ਕੁ ਚਵਾਈ ਜਾਊਗੀ?
ਨੌ ਕਿਲੋ ਪੱਕਾ ਦੁੱਧ ਹੁਣ ਭਾਜੀ ਹੈਗਾ ਵਾ।
ਠੀਕ ਹੈ, ਵਾਜੂ ਥੋੜਾ ਬਹੁਤਾ।
ਤੇ ਹਾਂਜੀ, ਇਹ ਝੜੀ ਝੁੜੀ ਲੱਗੀ, ਪਰਸੋਂ ਦੇ ਪੱਠੇ ਆਏ ਆ, ਹੁਣ ਲਿਆ ਕੇ ਪਾਏ, ਤੂੜੀ ਤਾੜੀ ਪਾਉਣ ਡੇ ਆ।
ਜੀ।
ਅੱਜ ਕੱਲ ਪੱਠੇ ਨਹੀਂ ਸਾਰੀ ਦਿਹਾੜੀ ਆਏ, ਕੱਲ ਵਿਆਹ ਸੀ ਉੱਥੇ ਚਲ ਗਏ ਹਾਂ।
ਠੀਕ ਹੈ ਜੀ।
ਤੇ ਦੁੱਧ ਇਹ ਭਾਜੀ ਦਸ ਕਿਲੋ ਹੀ ਚਵਾਈਏ ਬੜਾ ਵਾ, ਜਿੱਡੀ ਹੈਗੀ ਆ, ਬਹੁਤੀ ਵੱਡੀ ਨਹੀਂ ਆ, ਛੋਟੀ ਆ ਬਹੁਤੀ, ਆਪਾਂ ਬਹੁਤੇ ਕੱਦ ਨਹੀਂ ਹੈਗਾ ਏਡਾ।
ਹਾਂਜੀ ਹਾਂਜੀ ਹਾਂਜੀ। ਜੀ। ਬਿਲਕੁਲ ਬਿਲਕੁਲ।
ਹਾਂਜੀ, ਤੇ ਇਹਦਾ ਸਾਰੀ ਭਾਜੀ ਥਣਾ ਦੀ ਇੱਕ ਨੰਬਰ ਦੀ ਚਵਾਈ ਆ।
ਤੇ ਥਣਾ ਥਣਾ ਦੀ ਓਕੇ ਨਾ ਇਹ?
ਤੇ ਪਸਮਾ ਵੀ ਇੱਕ ਪਾਊਗੀ, ਇਹ ਨਹੀਂ ਵੀ ਡੋਕਿਆਂ ਨਾਲ ਪਾਉਂਦੀ ਆ ਵੀ ਅੱਧੇ ਕੁ ਚੋ ਕੇ ਫੇਰ ਉਹ ਇੱਕ ਪਸਮਾ ਵੱਛੀ ਦਾ ਭਾਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ? ਠੀਕ ਆ।
ਮੁੱਲ ਇਹਦਾ ਆਪਾਂ ਭਾਜੀ ਛੱਬੀ ਹਜ਼ਾਰ ਕਰਦੇ ਆ,
ਤੇ ਦਓ ਕਿੰਨੇ ਦੀ?
ਛੱਬੀ ਦੀ ਦੇ ਦਈਏ,
ਛੋੜ ਕਰ ਦੋ ਖੁੱਲੀ।
ਤੇਈ ਹਜ਼ਾਰ ਦੀ ਦੇ ਦਾਂਗੇ ਭਾਜੀ। ਫਿਰ
ਮੌਕੇ ਤੇ ਕਰ ਦੋ ਮਾਨਦਾਨ।
ਬਾਈ ਹਜ਼ਾਰ ਦੀ ਜੈਸ ਨਾ ਹੋਣੀ ਆ ਭਾਜੀ, ਵਾਰੀਆਂ ਕੀ ਲਾਉਣੀਆਂ, ਘੜੀ ਮੁੜੀ ਇੱਕੋ ਗੱਲ ਨਹੀਂ, ਐਵੇਂ ਵਾਰੀਆਂ ਵਾਲਾ ਕੰਮ ਨਹੀਂ ਹੋਣਾ।
ਠੀਕ।
ਬਾਈ ਹਜ਼ਾਰ ਦੀ ਵੱਛੀ ਦੇ ਦਾਂਗੇ, ਨੌ ਕਿਲੋ ਦੁੱਧ ਜਿੱਦਾਂ ਮਰਜ਼ੀ ਕੋਈ ਚਵਾ ਕੇ ਸਾਡੇ ਘਰ ਠੰਡਾ ਕਰਕੇ ਲੈ ਜੇ।
ਬਾਕੀ ਨੌ ਕਿਲੋ ਦੁੱਧ ਚੋ ਕੇ ਲੈ ਜੇ ਹਨਾ। ਠੀਕ ਹੈ। ਆਹ ਵੱਛੀ ਹੈ ਇਹਦੀ ਹਨਾ।
ਹਾਂਜੀ, ਆਹ ਵੱਛੀ ਜੇ ਮਗਰ।
ਠੀਕ ਹੈ ਜੀ। ਤੇ ਆਹ ਜਿਹੜੀ ਆ ਗਈ ਅੱਗੇ,
ਹਾਂਜੀ, ਇਹ ਭਾਜੀ ਪੂਰੀ ਚੈੱਕ ਪਾਸ ਜੇ ਤਿੰਨਾਂ ਮਹੀਨਿਆਂ ਦੀ, ਆਪਣੇ ਘਰ ਕਰਾਈ, ਆਪਣੇ ਘਰੇ ਬਣੀ ਆ ਇਹ।
ਤੁਸੀਂ ਆਪ ਕਰਾਈ ਆ? ਠੀਕ ਆ। ਪਹਿਲਣ?
ਹਾਂਜੀ, ਪਹਿਲਾ ਸੂਆ ਜੇ ਸੂਣਾ ਹੀ ਆ ਗਾੜੀ ਮੈਂ ਵੀ ਅਜੇ ਤਿੰਨਾਂ ਮਹੀਨੇ ਦੀ ਗੱਭਣ ਹੀ ਆ, ਪਹਿਲੇ ਸੂਏ ਦੀ ਗੱਭਣ ਆ।
ਠੀਕ ਆ।
ਤੇ ਮੂੰਹ ਅਜੇ ਭਾਜੀ ਖੀਰੀ ਦੇ ਦੰਦ ਕੱਢਣ ਦੀ, ਦੋਂਦੀ ਚੌਕੀ ਦੇ ਦੰਦ ਕੱਢਣ ਦੀ ਅਜੇ।
ਠੀਕ ਹੈ ਜੀ।
ਹਾਂਜੀ, ਬਾਕੀ ਐ ਠੰਡੀ ਧੀਰੀ ਡੱਬੇ ਡੁੱਬੇ ਰੰਗ ਦੀ ਆ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਕੋਈ ਹੱਥ ਹੁੱਥ ਲਾਈ ਜਾਏ।
ਤੋਰ ਲਓ ਇਹਨਾਂ ਭਾਜੀ, ਕੋਈ ਨੀ।
ਸਾਰੀ ਐ ਠੰਡੀ ਭਾਈ ਆ, ਵੇਖੋ ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਥਣ ਚਾਰ ਹੀ ਆ ਇਹਦੇ?
ਚਵੇਂ ਚਵੇਂ ਕੋਈ ਫੋੜ ਛਾਂਗ ਨਹੀਂ ਭਾਜੀ।
ਠੀਕ ਆ।
ਥਣ ਵਿਖਾ ਦਿਓ ਇੱਕ ਮਿੰਟ ਮੜੇ, ਚਾਰ ਥਣ ਚਵੇਂ ਹੀ
ਹਾਂਜੀ ਹਾਂਜੀ, ਚਾਰੇ ਥਣ ਆ ਜੀ। ਥਣ ਵੀ ਸੋਹਣਾ ਵਾ। ਬਾਕੀ ਤਿੰਨਾਂ ਮਹੀਨਿਆਂ ਦੀ ਵੀਰ ਨੇ ਦੱਸਿਆ ਕਿ ਚੈੱਕ ਪਾਸ ਆ।
ਤਿੰਨਾਂ ਦੀ ਚੱਕ ਪਾਸ ਆਪਣੇ ਡਾਕਟਰ ਕੋਲ ਲਿਆ ਕੇ ਕਰਾ ਲਏ ਭਾਜੀ, ਸਾਡੇ ਤੇ ਲਈ ਨਹੀਂ।
ਅਗਲਾ ਵੀ ਕਰਾਵੇ ਜਿਹਨੇ ਲੈਣੀ ਆ ਨਾ, ਅਗਲਾ ਚੈੱਕ ਕਰਾਵੇ ਇੱਕ ਵਾਰ।
ਹਾਂਜੀ,
ਜਿਹਨੂੰ ਪਸੰਦ ਹੋਵੇ ਉਹ ਵੀ ਆਪਣੀ ਚੈੱਕ ਕਰਾ ਲੇ, ਭਾਵੇਂ ਆਪਣੇ ਘਰ ਖੜ ਕੇ ਕਰਾ ਲੇ, ਚਾਹੇ ਇੱਥੇ ਕਰਾ ਲੇ। ਜੇ ਇੱਥੋਂ ਕਰਾਉਂਦਾ ਤੇ ਡਾਕਟਰ ਦੀ ਵੀ ਨਾਲ ਵੀਡੀਓ ਬਣਾ ਲੇ ਭਾਵੇਂ। ਕਾਇਮ ਆ ਜੀ, ਚੰਗੀ ਕੁਆਲਿਟੀ ਦੀ ਵੱਛੀ ਹੈ। ਮੁੱਲ ਵੀਰ ਜੀ ਕਿੰਨਾ ਕਰਨਾ ਦਾ?
ਮੁੱਲ ਇਹਦਾ ਆਪਾਂ ਭਾਜੀ ਜਾਇਜ਼ ਹੀ ਕਰਨਾ ਵਾ।
ਹਾਂਜੀ
ਜੇ ਆਪਾਂ ਅੰਸਰ ਦਈਏ ਤੇ ਭਾਜੀ ਦਸ ਦਸ ਹਜ਼ਾਰ ਦੀਆਂ ਮੱਛੀਆਂ ਅੰਸਰਾਂ ਵਾ, ਤੁਹਾਨੂੰ ਪਤਾ।
ਹਾਂਜੀ ਹਾਂਜੀ।
ਇਹਦਾ ਮੁੱਲ ਆਪਾਂ ਦੇ ਦਈਏ ਭਾਜੀ ਵੀਹ ਹਜ਼ਾਰ ਦੀ,
ਛੋੜ ਕਿੰਨੀ ਕਰੋਗੇ?
ਮੈਂ ਨਾ ਤਿੰਨ ਹਜ਼ਾਰ ਛੋਟ ਕਰਦੀ, ਸਤਾਰਾਂ ਹਜ਼ਾਰ ਦੀ ਦੇ ਦੀ।
ਠੀਕ ਹੈ, ਮੌਕੇ ਤੇ ਕਰੋਗੇ ਮਾਣ ਤਾਣ ਕੇ?
ਤੇ ਜੈਸ ਨੋ ਵੀ ਕਰਦੀ ਇੱਕ ਵਾਰੀ ਭਾਜੀ, ਸੋਲਾਂ ਹਜ਼ਾਰ ਦੀ ਦੇ ਦਾਂਗੇ ਭਾਜੀ।
ਇੱਕੋ ਮੁੱਲ ਕਰ ਦੇਗੇ, ਫੋਨ ਲਾ ਲੇ ਕੋਈ ਵੀ ਹਨਾ।
ਤਿੰਨਾਂ ਮਹੀਨਿਆਂ ਦੀ ਗੱਭਣ ਜੇ ਤੇ ਪਹਿਲੇ ਪਹਿਲੇ ਸੂਏ ਦੀ ਗੱਭਣ ਆ ਵੀ, ਸੂਆ ਨਹੀਂ ਸੂਈ ਸਹੀ, ਅਜੇ ਸੂਣਾ ਆ ਪਹਿਲਾਂ।
ਸੂਣਾ ਜੇ ਪਹਿਲੇ ਸੂਏ ਹੀ ਹਨਾ।
ਹਾਂਜੀ, ਤੇ ਸੋਲਾਂ ਹਜ਼ਾਰ ਦੀ ਜੈਸ ਨੋ ਆ ਭਾਜੀ।
ਠੀਕ ਹੈ, ਆਪਣੀ ਚੈੱਕ ਕਰਾ ਲੇ ਅਗਲਾ ਹਨਾ।
ਚੈੱਕ ਕਰਾ ਕੇ ਖੜੇ ਭਾਈ, ਆਪਣੀ ਤਾਂ ਤਸੱਲੀ ਆ।
ਜੀ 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 ਜੀ,
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ, ਕੋਈ ਆਪਣਾ ਡਾਕਟਰ ਲੈ ਬੇਸ਼ੱਕ।
ਠੀਕ ਹੈ ਜੀ।
ਆ ਵੀ ਬੰਦਿਆਂ ਨੇ ਆਪਣਾ ਡਾਕਟਰ ਲਿਆਂਦਾ ਸੀ ਤੇ ਸਗੋਂ ਦਸ ਦਿਨ ਵੱਧ ਹੀ ਨਿਕਲੀ ਆ।
ਅੱਛਾ ਠੀਕ ਹੈ,
ਅਸੀਂ ਇਹ ਨਹੀਂ ਵੀ ਜਿਹੜਾ ਜੋ ਹੈਗਾ ਸੋ ਹੀ ਦੱਸਾਂਗੇ ਭਾਜੀ।
ਇਹ ਪਿਛਲੀ ਵੀਡੀਓ ਪਾਈ ਸੀ ਤੋਕੜ ਗੱਬਣ ਹਨਾ।
ਹਾਂਜੀ ਭਾਈ, ਇਹ ਵੇਖੀ ਅੱਜ ਲਿਆਏ ਨਹੀਂ ਉਹਨਾਂ ਨੇ।
ਠੀਕ ਆ।
ਹਾਂਜੀ, ਇੱਕ ਆਹ ਭਾਜੀ ਝੁੰਗੀ ਵੱਛੀ ਆ ਆਪਣੇ ਕੋਲ, ਇਹਨੂੰ ਵੀ ਦਸ ਬਾਰਾਂ ਦਿਨ ਬਣੀ ਹੋ ਗਏ ਆ।
ਆ ਜਿਹੜੀ ਇੱਕ ਹਾਂਜੀ ਜਰਸੀ ਹੈ ਹਨਾ,
ਜਰਸੀ ਜਾਂਦੀ ਬਹੁਤ ਯਾਦਗਾਰ ਬੜੀ ਭਾਜੀ, ਖੋਲ ਕੇ ਵਿਖਾ ਦਿੰਦੇ ਇਹਦੀ।
ਕਰੋ ਚੈੱਕ।
ਇਹ ਫੂਸ ਵੇਖੋ ਭਾਜੀ, ਬੜੀ ਜਾਤ ਜੂ
ਇਹ ਉਦਾਂ ਹੀ ਔਂਸਰ ਮੰਨ ਕੇ ਖੜੇ, ਕੋਈ ਟੀਕਾ ਲੱਗਾ ਵਾ, ਬਾਕੀ ਕਿਸਮਤ ਅਗਲੇ ਦੀ ਹੈ।
ਟੀਕਾ ਲੱਗਾ ਤੇ ਨਿਕਲ ਵੀ ਸਕਦੀ ਹੈ।
ਹਾਂਜੀ ਕਰੋ ਚੈੱਕ। ਆ ਜਾਓ ਵੀਰ ਜੀ। ਬਾਕੀ ਜਿਹੜੀਆਂ ਪਹਿਲਣਾਂ ਹੁੰਦੀਆਂ ਦੁੱਧ ਉਹਨਾਂ ਦਾ ਪਾਏ ਦਾ ਹੁੰਦਾ, ਜਿੰਨਾ ਕੋਈ ਪਾਈ ਜਾਊਗਾ ਉਹਨਾਂ ਦੁੱਧ ਚੋਲੂਗਾ, ਸਾਂਭ ਤੇ ਡਿਪੈਂਡ ਆ। ਥਾਣ ਥੁਣ ਇਹਦੇ ਵੀ ਚੰਗੇ ਆ। ਹਾਂਜੀ, ਥਾਣ ਬੜੇ ਸੋਹਣੇ ਆ।
ਥਣ ਦੇ ਦੇ ਭਾਈ ਏਡੇ ਏਡੇ ਲੰਮੇ ਆ ਤੇ ਮਤਲਬ ਜਿਹੜੀਆਂ ਛਾਂਗਾਂ ਹੁੰਦੀਆਂ ਨਾ ਉੱਤੇ ਹੈਗੀਆਂ, ਉਹ ਐਵੇਂ ਨਿੱਕੀਆਂ ਨਿੱਕੀਆਂ ਫੋਟਾਂ ਨਹੀਂ ਹੁੰਦੀਆਂ ਜਿੱਦਾਂ ਆਹ ਗਾਂ ਦੇ ਵੀ ਹੈਗੀਆਂ ਵਾ, ਉਦਾਂ ਹੈਗੀਆਂ ਜੇ।
ਹਾਂਜੀ ਹਾਂਜੀ ਹਾਂਜੀ
ਐਵੇਂ ਪਹਿਲਾਂ ਗੱਲ ਦੱਸਦੀ ਹੈ, ਮੁੜ ਕੇ ਕੋਈ ਚੰਗੇ ਨਹੀਂ ਲੱਗੀਦਾ।
ਹਾਂਜੀ।
ਤੇ ਇਹਦਾ ਮੁੱਲ ਆਪਾਂ ਭਾਈ ਪੰਜ ਹਜ਼ਾਰ ਕਰਦੇ ਆ,
ਤੇ ਕਿੰਨੇ ਛੋੜ ਕਰੋਗੇ ਥੋੜੀ ਬਹੁਤੀ ਕਿ ਨਹੀਂ?
ਚਾਰ ਹਜ਼ਾਰ ਦੀ ਦੇ ਦਈਏ ਭਾਜੀ।
ਹੋਰ ਹੋ ਜੂ ਮਾਣ?
ਜੈਸ ਨੂੰ ਪੈਂਤੀ ਸੌ ਦੀ ਦੇ ਦਾਂਗੇ ਭਾਜੀ।
ਬਾਕੀ ਫੋਨ ਲਾਵੇ ਜੇ ਕਿਸੇ ਨੇ ਜੋ ਜੋੜੇ ਨਾ ਖੜਨੀ ਹੋਈ ਤੇ।
ਬਾਕੀ ਫੋਨ ਲਾਵੇ, ਆਪਾਂ ਰੇਟ ਭਾਜੀ ਜਾਇਜ਼ ਕਰਦੇ ਆ ਜੇ, ਸਿੱਧੀ ਜਿਹੜੀ ਗੱਲ ਆ, ਨਜਾਇਜ਼ ਨਹੀਂ ਕਰੀਦਾ।
ਜੀ ਠੀਕ ਹੈ, ਬਿਲਕੁਲ ਬਿਲਕੁਲ ਠੀਕ ਹੈ ਜੀ, ਠੀਕ ਹੈ।
ਤੇ ਸਾਡਾ ਮਾਲ ਤਾਈਓ ਖਲੋਂਦਾ ਨਹੀਂ ਆ, ਪਹਿਲੇ ਬੁੱਲਿਆ ਜਾਂਦਾ ਭਾਜੀ ਆਪਣਾ ਮਾਲ ਆ। ਹੁਣ ਵੀ ਵੇਖੋ ਅੱਧੇ ਘੰਟੇ ਦੀ ਗੇਮ ਆ ਸਾਰੀ।
ਹਾਂਜੀ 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 ਠੀਕ
ਹਾਂਜੀ, ਬਸ ਇਹੋ ਹੀ ਆ ਭਾਜੀ ਆਪਣੀ, ਇੱਥੇ ਆਣ ਕੇ ਤਸੱਲੀ ਕਰਕੇ ਖੜੋ। ਜਿਹੜੀਆਂ ਸੂਈਆਂ ਉਹਨਾਂ ਨੂੰ ਚੋ ਚਵਾ ਕੇ ਤਸੱਲੀ ਕਰਕੇ, ਜਿਹੜੀ ਗੱਭਣ ਨੂੰ ਚੈੱਕ ਪਾਸ ਕਰਕੇ ਖੜੋ।
ਠੀਕ ਹੈ ਜੀ, ਲਾ ਲਿਓ ਵੀਰ ਨੂੰ ਫੋਨ।
ਹਾਂਜੀ।
ਆਹੀ ਪਸ਼ੂ ਆ ਤੇ ਜਿੱਦਾਂ ਵੀਰ ਨੇ ਦੱਸਿਆ ਕਿ ਜਿਹੜੇ ਸੂਏ ਸੋਏ ਉਹਨਾਂ ਨੂੰ ਦੋ ਟਾਈਮ ਚੋ ਲਿਓ, ਜਿਹੜੀ ਗੱਭਣ ਆ ਉਹਨੂੰ ਚੈੱਕ ਪਾਸ ਕਰਕੇ ਫੇਰ ਲੈ ਕੇ ਜਾਇਓ। ਵੀਡੀਓ ਨੂੰ ਕਰਦੇ ਸ਼ੇਅਰ ਜੀ, ਧੰਨਵਾਦ।